ਇਹ ਜਿਹੜੀ ਨਫ਼ਰਤ ਜਿਹੜੀ ਪੈਦਾ ਕੀਤੀ ਜਾ ਰਹੀ ਆ, ਚਾਹੇ ਉਹ ਪੋਲੀਟੀਕਲ ਤੌਰ ਤੇ ਆ, ਚਾਹੇ ਧਾਰਮਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਆ, ਇਹ ਤਾਂ ਰੱਬ ਦੇ ਮੰਨਣ ਵਾਲੇ ਬੰਦੇ ਨੂੰ ਤਾਂ ਘੱਟੋ ਘੱਟ ਸਮਝ ਲੱਗਣੀ ਚਾਹੀਦੀ ਸੀ। ਜੇ ਰੱਬ ਦੇ ਮੰਨਣ ਵਾਲੇ ਬੰਦੇ, ਕੱਲ੍ਹ ਮੈਂ ਇੱਕ ਮੌਲਵੀ ਨੂੰ ਸੁਣ ਰਿਹਾ ਸੀ ਭਾਜੀ, ਦੇਖੋ ਜਿਹੜਾ ਰਿਜ਼ਕ ਰਿਜ਼ਕ ਆ ਨਾ, ਉਹ ਦੱਦਾ ਦਾਤਾ ਹੈ, ਕਿਹਾ ਸਭ ਕੋ ਦੇਵਨਹਾਰ, ਉਹ ਸਾਰਿਆਂ ਲਈ ਪੈਦਾ ਕਰ ਰਿਹਾ।
ਬਿਲਕੁਲ, ਸਭ ਕੋ ਦੇਵਨਹਾਰ।
ਤੇ ਉਹ ਮੌਲਵੀ ਸਾਹਿਬ ਵੇਖਣ ਨੂੰ ਬੜੇ ਗਿਆਨੀ ਲੱਗਦੇ ਸੀ, ਵੇਖੇ ਉਹ ਕਹਿ ਰਹੇ ਵੀ ਤੁਸੀਂ ਸਿੱਖਾਂ ਦਾ ਲੰਗਰ ਕਿਉਂ ਛਕਣ ਜਾਂਦੇ, ਵੀ ਸਿੱਖਾਂ ਦਾ ਲੰਗਰ ਆ ਇਹ, ਇਹ ਤਾਂ ਅੱਲਾ ਦਾ ਲੰਗਰ ਚੱਲ ਰਿਹਾ। ਗੁਰਮੁਖ ਪਿਆਰਿਆ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹੇ ਹੋ ਸਰਬ ਥਾਈ, ਲੋਗਾ ਭਰਮ ਨਾ ਭੂਲੋ ਭਾਈ। ਹਾਂਜੀ, ਤੇ ਜੇ ਤੈਨੂੰ ਮੌਲਵੀ ਸਾਹਿਬ ਜੇ ਤੈਨੂੰ ਹੀ ਸਮਝ ਨਹੀਂ ਲੱਗੀ ਤੇ ਜਿਹੜੀ ਤੇਰੇ ਸਾਹਮਣੇ ਉਮਤ ਬੈਠੀ ਆ ਉਹਨੂੰ ਕੀ ਸਮਝਾਵੇਂਗਾ? ਤੂੰ ਗੁਰੂ ਨਾਨਕ ਨੂੰ ਵੇਖ ਮੌਲਵੀ ਸਾਹਿਬ, ਨਨਕਾਣਾ ਤੇਰੇ ਤੋਂ ਦੂਰ ਥੋੜੀ ਆ, ਤੂੰ ਪੰਜਾਬੀ ਬੋਲ ਰਿਹਾ। ਦੇਖ ਨਾਨਕ ਦੀ, ਨਾਨਕ ਦਾ ਵਿਧਾਨ ਦੇਖ, ਨਾਨਕ ਨੂੰ ਕਿਸੇ ਤੋਂ ਕੋਈ ਨਫ਼ਰਤ ਨਹੀਂ ਸੀ। ਪੰਡਿਤ ਵੀ ਸੀ ਉੱਥੇ, ਉੱਥੇ ਮੁੱਲਾਂ ਵੀ ਸਨ, ਉੱਥੇ ਰਾਜੇ ਵੀ ਸਨ, ਉੱਥੇ ਗਰੀਬ ਮਰਦਾਨੇ ਵਰਗੇ ਵੀ ਸਨ। ਉਹ ਸਾਰਿਆਂ ਨੂੰ ਨਾਲ ਲੈ ਕੇ ਬਹਿੰਦਾ ਸੀ। ਉਹਨਾਂ ਤੇ ਕਿਤੇ ਕੋਈ ਕਿਸੇ ਚ ਮਲੇਸ਼ ਨਜ਼ਰ ਨਹੀਂ ਆਇਆ ਜਾਂ ਉਹਨੂੰ ਕਿਤੇ ਕਾਫਰ ਨਜ਼ਰ ਨਹੀਂ ਆਇਆ। ਤੇ ਮੌਲਵੀ ਸਾਹਿਬ ਜਿਹੜੇ ਤੁਸੀਂ ਜਰਰੇ ਜਰਰੇ ਚ ਕੁਰਾਨ ਕਹਿ ਰਹੀ ਹੈ ਵੀ ਜਰਰੇ ਜਰਰੇ ਚ ਅੱਲਾ ਵਸਦਾ ਆ, ਤੇ ਉਹ ਸਿੱਖ ਦੇ ਹਿਰਦੇ ਚ ਨਹੀਂ ਵਸਦਾ, ਉਹ ਹਿੰਦੂ ਦੇ ਹਿਰਦੇ ਚ ਨਹੀਂ ਵਸਦਾ?
ਹੂੰ
ਕਿਉਂ ਅਸੀਂ ਕਿਉਂ ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਤੇ ਲਿਖਿਆ ਸੀ ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ।
ਦੇਖਣੇ ਦੇ।
ਪਰ ਮੌਲਵੀ ਸਾਹਿਬ ਕੀ ਗੱਲ ਹੋਊਗੀ, ਕਿਉਂ ਨਫ਼ਰਤ ਫੈਲਾ? ਜੇ ਧਰਮ ਧਾਰਮਿਕ ਸਥਾਨਾਂ ਤੋਂ ਹੀ ਨਫ਼ਰਤ ਫੈਲਾਈ ਜਾਣੀ ਆ ਤੇ ਫਿਰ ਬੁੱਲੇ ਦਾ ਇਹ ਇੱਕ ਬੰਦ ਆ ਲਿਖਿਆ ਹੋਇਆ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਜੋ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਢਾਈ, ਰੱਬ ਜਿਹਦੇ ਚ ਰਹਿੰਦਾ। ਸਿੱਖਾਂ ਨੇ ਇਹ ਗੱਲ ਮੰਨ ਲਈ ਭਾਜੀ ਇੱਕ ਤਰੀਕੇ ਨਾਲ ਵੀ ਇਹਦੀ ਨੀਂਹ ਮੀਰ ਮੀਆਂ ਮੀਰ ਨੇ ਰੱਖੀ ਸੀ, ਮੰਨ ਲਈ ਨੇ। ਸਿੱਖਾਂ ਨੇ ਇਹ ਗੱਲ ਐਕਸੈਪਟ ਕਰ ਲਈ ਵੀ ਫਰੀਦ ਸਾਹਿਬ ਦੀ ਬਾਣੀ ਅਸੀਂ ਨਿੱਤ ਪੜ੍ਹਦੇ, ਸਿੱਖਾਂ ਨੇ ਕਬੀਰ ਦੀ ਬਾਣੀ ਪੜ੍ਹਨੀ ਆ, ਸਿੱਖਾਂ ਨੇ ਭੀਖਣ ਸ਼ਾਹ ਦੀ ਬਾਣੀ ਪੜ੍ਹਨੀ ਆ। ਤੇ ਇੱਕ ਮੌਲਵੀ ਨੂੰ ਇਹ ਗੱਲ ਸਮਝ ਕਿਉਂ ਨਹੀਂ ਪੈ ਰਹੀ? ਕੀ ਗੱਲ ਹੋ ਗਈ? ਕੀ ਇੰਨੀ ਔਖਿਆਈ ਪੈਦਾ ਕਰ ਰਹੇ ਆ? ਜੇ ਸਿੱਖ ਕਣਕ ਬੀਜਦਾ ਆ, ਜੇ ਉਹ ਕਣਕ ਪਾਕਿਸਤਾਨ ਦੇ ਵਿੱਚ ਜਾ ਕੇ ਲੋਕ ਆਟਾ ਖਾਣਗੇ ਉਹਦਾ, ਤੇ ਕੀ ਉਹ ਅੱਲਾ ਤੋਂ ਵੱਖਰੀ ਹੋ ਗਈ? ਜਿਵੇਂ ਅੱਜ ਈਸਾਈ ਜਿਹੜੇ ਨੇ ਉਹ ਇਹ ਗੱਲ ਮਨਾਂ ਦੇ ਵਿੱਚ ਨਫ਼ਰਤ ਭਰ ਰਹੇ ਨੇ ਵੀ ਤੁਸੀਂ ਗੁਰਦੁਆਰੇ ਦਾ ਪ੍ਰਸ਼ਾਦ ਲੈ ਕੇ ਨਹੀਂ ਖਾਣਾ। ਤੁਸੀਂ ਦੇਖੋ ਕਿੰਨੀ ਹੈਰਾਨਗੀ ਦੀ ਗੱਲ ਆ, ਸਾਡੇ ਪਿੰਡਾਂ 'ਚ ਜਿਹੜੀ ਲੇਬਰ ਆ ਉਹ ਲਗਭਗ ਗੁਰਦਾਸਪੁਰ ਅੰਮ੍ਰਿਤਸਰ ਈਸਾਈਆਂ ਦੀ ਆ, ਤੇ ਉਹਨਾਂ ਦੇ ਉਹਨਾਂ ਦਾ ਜਿਹੜਾ ਕਿਰਤ ਆ ਉਹ ਜੱਟਾਂ ਦੇ ਨਾਲ ਜੁੜੀ ਹੋਈ ਆ, ਕਿਸਾਨ ਦੇ ਨਾਲ ਜੁੜੀ ਹੋਈ ਆ।
ਹੂੰ
ਤੇ ਕਿਸਾਨ ਜਦੋਂ ਆਪਣੀ ਫਸਲ ਵੱਢਦਾ ਤੇ ਜਿਹੜਾ ਉਹਦਾ ਬਣਦਾ ਹੱਕ ਆ ਉਹ ਉਹਨੂੰ ਦੇ ਦਿੰਦੇ ਆ ਵੀ ਲੈ ਆਹ ਤੇਰਾ ਹਿੱਸਾ ਬਣਦਾ, ਤੇਰੀ ਮਜ਼ਦੂਰੀ ਆ, ਤੇ ਉਹੀ ਕਣਕ ਪੀਹ ਕੇ ਆਪਣੇ ਘਰ ਖਾਂਦਾ ਉਹ। ਜੇ ਇੱਕ ਕਿਸਾਨ ਜੱਟ ਦੁਆਰਾ ਬੀਜੀ ਹੋਈ ਕਣਕ ਇੱਕ ਈਸਾਈ ਦੇ ਘਰ ਜਾ ਕੇ ਉਹਦੇ ਬੱਚਿਆਂ ਦੀ ਭੁੱਖ ਮਿਟਾ ਰਹੀ ਆ, ਤੇ ਕੀ ਉਹ ਗੁਰਦੁਆਰੇ ਜਾ ਕੇ ਕਣਕ ਉਹ ਪਿੱਟੀ ਜਾਏਗੀ?
ਜੇ ਇੱਕ ਈਸਾਈ ਕਿਸੇ ਕਿਸਾਨ ਕੋਲੋਂ ਲੈ ਕੇ ਉਹਦੀ ਮੱਝ ਜਾਂ ਗਾਂ ਦਾ ਦੁੱਧ ਆਪਣੇ ਬੱਚਿਆਂ ਨੂੰ ਪਿਆ ਰਿਹਾ ਹੈ, ਤੇ ਕੀ ਈਸਾਈ ਰੋਕ ਦੇਣਗੇ ਵੀ ਇਹ ਸਿੱਖ ਦੇ ਘਰੋਂ ਦੁੱਧ ਆਇਆ ਪੀਣਾ ਨਹੀਂ? ਇੰਨੀ ਨਫ਼ਰਤ ਧਾਰਮਿਕ ਸਥਾਨਾਂ ਤੋਂ ਫੈਲਾਈ ਜਾ ਰਹੀ ਭਾਜੀ। ਇੱਕੋ ਇੱਕ ਇੱਕੋ ਇੱਕ ਥਾਂ ਆ ਜਿਹਨੂੰ ਗੁਰਦੁਆਰਾ ਕਿਹਾ ਜਾਂਦਾ ਭਾਜੀ, ਜਿੱਥੇ ਹਰ ਮਜ਼ਹਬ ਹਰ ਜਾਤ ਦਾ ਬੰਦਾ ਆਣ ਕੇ ਹਰ ਤਰ੍ਹਾਂ ਦੇ ਨਾਲ ਰਿਸਪੈਕਟ ਪਾਉਂਦਾ ਆ, ਪਰ ਭੋਜਨ ਪਾਉਂਦਾ ਹੈ। ਉੱਥੇ ਇਹਨੂੰ ਰਹਿਣ ਸਹਿਣ ਲਈ ਉਹਦਾ ਪ੍ਰਬੰਧ ਕੀਤਾ ਜਾਂਦਾ। ਦੇਖੋ ਉਸ ਗੁਰਦੁਆਰੇ ਚੋਂ ਭਗਤ ਪੂਰਨ ਸਿੰਘ ਇਸ ਕਰਕੇ ਹੀ ਪੈਦਾ ਹੋਇਆ ਸੀ ਕਿ ਉਹਦਾ ਉਹਦੇ ਤਨ ਦੀ ਤ੍ਰਿਪਤੀ ਮੰਦਰ ਦੇ ਪੁਜਾਰੀ ਨੇ ਨਹੀਂ ਸੀ ਕੀਤੀ। ਉਹਨੂੰ ਮੰਦਰ ਦੇ ਵਿੱਚੋਂ ਬਾਹਰ ਕੱਢਦਾ ਸੀ ਕਿ ਇੱਥੇ ਨਾ ਰਹਿਣ ਲਈ ਨਾ ਇੱਥੇ ਖਾਣ ਲਈ ਕੋਈ ਚੀਜ਼ ਨਹੀਂ। ਤੇ ਜਦੋਂ ਸਾਹਮਣੇ ਗੁਰਦੁਆਰੇ ਗਿਆ ਭਾਈ ਭਗਤ ਪੂਰਨ ਸਿੰਘ, ਰਾਮਦਿੱਤਾ ਸ਼ਾਇਦ ਉਹਦਾ ਨਾਂ ਸੀ, ਤੇ ਜਦੋਂ ਉੱਥੋਂ ਜਾ ਕੇ ਜਾ ਕੇ ਉਹਦੇ ਉਹਦੇ ਤਨ ਦੀ ਤ੍ਰਿਪਤੀ ਹੋਈ, ਉਹਨੂੰ ਭੋਜਨ ਮਿਲਿਆ, ਉਹਨੂੰ ਰਹਿਣ ਲਈ ਕਮਰਾ ਮਿਲਿਆ, ਉਹਨੂੰ ਬਿਸਤਰਾ ਮਿਲਿਆ, ਤੇ ਕਿਸੇ ਨੇ ਇਹ ਨਹੀਂ ਸੀ ਪੁੱਛਿਆ ਵੀ ਰਾਮਦਿੱਤਾ ਜੀ ਤੁਸੀਂ ਹਿੰਦੂ ਹੋ, ਕੌਣ ਹੋ?
ਬਿਲਕੁਲ
ਤੇ ਮੇਰੇ ਗੁਰੂ ਕੇ ਮੇਰੇ ਗੁਰੂ ਦਾ ਉਹ ਦਰ ਸੀ, ਮੇਰੇ ਗੁਰੂ ਦਾ ਉਹ ਦਰ ਸੀ ਜਿੱਥੇ ਹਰ ਇੱਕ ਨੂੰ ਬਿਨਾਂ ਵਿਤਕਰੇ ਤੋਂ, ਬਿਨਾਂ ਵਿਤਕਰੇ ਜਿਹੜੀ ਚੀਜ਼ ਇੱਕ ਸਿੱਖ ਨੂੰ ਦਿੱਤੀ ਜਾਂਦੀ ਆ ਉਹੀ ਬਾਕੀਆਂ ਨੂੰ ਦਿੱਤੀ ਜਾਂਦੀ ਆ।
ਬਿਲਕੁਲ।
ਉੱਥੇ ਇਹ ਨਹੀਂ ਵੇਖਿਆ ਜਾਂਦਾ ਵੀ ਇਹ ਸਿੱਖ ਆ ਤੈਨੂੰ ਚਾਰ ਰੋਟੀਆਂ ਵੱਧ ਦੇਣੀਆਂ ਆ। ਜਾ ਕੇ ਹਰਿਮੰਦਰ ਸਾਹਿਬ ਇਹਦੀ ਮਿਸਾਲ ਵੇਖ ਲਿਓ, ਇੱਕੋ ਲਾਈਨ 'ਚ ਬਹਿ ਕੇ ਖਾਂਦੇ ਨੇ ਤੇ ਉਹ ਕਹਿ ਰਹੇ ਵੀ ਸਿੱਖਾਂ ਦਾ ਭੋਜਨ ਨਹੀਂ ਖਾਣਾ, ਲੰਗਰ ਨਹੀਂ ਖਾਣਾ। ਉਹ ਭਲਿਆ ਮਾਨਸਾ, ਸਿੱਖਾਂ ਦਾ ਭੋਜਨ ਨਹੀਂ ਆ ਉਹ ਮੌਲਵੀ ਸਾਹਿਬ, ਇਹ ਰੱਬ ਦੀ ਬਖਸ਼ਿਸ਼ ਹੈ। ਰੱਬ ਨੇ ਸਾਰੇ ਜੀਆਂ ਲਈ ਇਹ ਅੰਨ ਜਲ ਪੈਦਾ ਕੀਤਾ ਹੈ। ਵੰਡੀ ਪਾਈ ਹੈ ਨਾ, ਜੇ ਵੰਡੀ ਪਾਈ ਹੈ ਮੌਲਵੀ ਸਾਹਿਬ ਤੁਸੀਂ ਜ਼ਿੰਮੇਵਾਰ ਹੋ। ਗੁਰੂ ਨਾਨਕ ਨੇ ਇੱਕ ਮੁਸਲਮਾਨ ਦੀ ਚਾਕਰੀ ਕੀਤੀ ਸੀ, ਦੌਲਤ ਖਾਨ ਨਵਾਬ ਦੀ, ਤੇ ਉਹਦੀ ਮਿਸਾਲ ਦੁਨੀਆ ਤੇ ਅੱਜ ਦਿੱਤੀ ਜਾਂਦੀ। ਮੌਲਵੀ ਸਾਹਿਬ ਕਿਤੇ ਪੜ੍ਹ ਕੇ ਤਾਂ ਵੇਖਿਓ, ਇਸ ਖੂਹ ਚੋਂ ਬਾਹਰ ਤਾਂ ਨਿਕਲੋ, ਅਗਿਆਨਤਾ ਦੇ ਖੂਹ ਚੋਂ ਬਾਹਰ ਨਿਕਲ ਕੇ ਵੇਖੋ। ਮੌਲਵੀ ਸਾਹਿਬ ਧਰਮ ਨੂੰ ਕਹਿੰਦੇ ਆ। ਧਰਮ ਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਸਾੜਾ ਪੈਦਾ ਕਰੋ, ਲੋਕਾਂ 'ਚ ਨਫ਼ਰਤ ਪੈਦਾ ਕਰੋ।
ਭਾਜੀ ਗੁਰੂ ਗੁਰੂ ਅਰਜਨ ਗੁਰੂ ਅਰਜਨ ਪਾਤਸ਼ਾਹ ਦੇ ਟਾਈਮ 'ਚ ਨਾ ਇੱਕ ਵਾਰੀ ਲਾਹੌਰ 'ਚ ਕਾਲ ਪੈ ਗਿਆ ਸੀ ਬਹੁਤ ਬੁਰੀ ਤਰ੍ਹਾਂ, ਤੇ ਲਾਹੌਰ ਦੀ ਵਸੋਂ ਤਕਰੀਬਨ ਮੁਸਲਮਾਨ ਸੀ, ਤੇ ਇੱਥੋਂ ਸਾਰਾ ਸਮਾਨ ਜਾਂਦਾ ਸੀ ਤਰਨ ਤਾਰਨ ਤੋਂ ਤੇ ਅੰਮ੍ਰਿਤਸਰ ਤੋਂ, ਲਗਾਤਾਰ ਉੱਥੇ ਸੇਵਾ ਚੱਲਦੀ ਰਹੀ ਸੀ ਉਹਨਾਂ ਭੁੱਖਿਆਂ ਨੂੰ ਖਾਣਾ ਦੇਣ ਵਾਸਤੇ।
ਭਾਜੀ ਗੁਰੂ ਅਰਜਨ ਸਾਹਿਬ ਲਿਖਦੇ, ਹਾਂਜੀ ਕਰੋ ਗੱਲ ਤੁਸੀਂ ਭਾਜੀ। ਹਾਂਜੀ ਬਿਲਕੁਲ
ਉਹ ਤਕਰੀਬਨ ਸਾਰੇ ਹੀ ਮੁਸਲਮਾਨ ਸੀ ਉੱਥੇ ਖਾਣ ਵਾਲੇ। ਇਤਿਹਾਸ ਗਵਾਹ ਆ ਇਸ ਗੱਲ ਦਾ।
ਬਿਲਕੁਲ ਬਿਲਕੁਲ।
ਉਦੋਂ ਤੇ ਇਹਨਾਂ ਨੂੰ ਚੇਤਾ ਨਹੀਂ ਆਇਆ ਮੌਲਵੀਆਂ ਨੂੰ ਵੀ ਧਰਮ ਕਿਹੜਾ ਆ ਕਿਹੜਾ ਨਹੀਂ।
ਤਾਂ ਅਜੇ ਹੁਣ ਵੇਖ ਲਓ, ਜਦੋਂ ਹੜ੍ਹ ਆਏ ਆ, ਟਰਾਲੀਆਂ ਗਈਆਂ ਭਰ ਕੇ, ਤੇ ਉਹ ਸਾਰਿਆਂ ਨੂੰ ਅੰਨ ਜਲ ਛਕਾਇਆ ਗਿਆ ਉੱਥੇ।
ਹਾਂ ਬਿਲਕੁਲ। ਆ ਜਿਹੜਾ ਹੁਣ ਉੱਥੇ ਬਿਲਕੁਲ ਨਹੀਂ ਭਾਜੀ, ਉਹਨੂੰ ਛੱਡੋ, ਉਹਨੂੰ ਛੱਡੋ, ਜਿਹੜਾ ਪਾਕਿਸਤਾਨ ਦੇ ਵਿੱਚ ਹੜ੍ਹਾਂ ਦਾ ਨੁਕਸਾਨ ਹੋਇਆ ਨਾ, ਉੱਥੇ ਨਾਸਰ ਢਿੱਲੋਂ ਜਿੰਨਾ ਵੀ ਸਪਲਾਈ ਕਰ ਰਿਹਾ ਸੀ ਉਹ ਸਾਰੀ ਖਾਲਸਾ ਏਡ ਦੀ ਸੀ, ਸਾਰੀ ਸਪਲਾਈ, ਸਾਰੀ ਦੀ ਸਾਰੀ ਟੋਟਲ ਖਾਲਸਾ ਏਡ ਦੀਆਂ ਜੈਕਟਾਂ ਪਾਈਆਂ ਹੋਈਆਂ ਸੀ ਤੇ ਖਾਲਸਾ ਏਡ ਦੀ ਸਪਲਾਈ ਸੀ।
ਉੱਥੇ ਮੁਸਲਮਾਨ ਗੁੱਜਰ ਵੀ ਤਾਂ ਸੀਗੇ, ਉੱਥੇ ਈਸਾਈ ਵੀ ਤਾਂ ਸੀਗੇ, ਉੱਥੇ ਤਾਂ ਸਾਰੇ ਹੀ ਸੀਗੇ। ਹਾਂਜੀ ਹਾਂਜੀ ਹਾਂਜੀ। ਅਤੇ ਫਿਰ
ਖਾਲਸਾ ਏਡ ਕੌਣ ਆ? ਰਵੀ ਸਿੰਘ ਕੌਣ ਆ?
ਭਾਜੀ। ਤੇ ਜੇ ਜੇ ਉਹ ਉਹ ਮੁਸਲਮਾਨ ਵੀਰ ਕਹਿੰਦੇ ਵੀ ਇਹ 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 ਜਿਹੜਾ ਹੜ੍ਹ ਆ, ਇਹ 'ਚ ਅਸੀਂ ਸਿੱਖਾਂ ਦੀ ਮਦਦ ਨਹੀਂ ਲੈਣੀ, ਤੇ ਕਿੱਡੀ ਵੱਡੀ ਨਫ਼ਰਤ ਆ ਇਹ, ਕਿੰਨੀ ਇਨਸਾਨੀਅਤ ਤੋਂ ਡਿੱਗੀ ਹੋਈ ਗੱਲ ਹੈ।
ਹੂੰ ਬਿਲਕੁਲ। ਬਿਲਕੁਲ।